ਓਕੇ ਆਈ ਗਾਟ ਆਲ ਮਾਈ ਬਿਲੋਂਗਿੰਗ ਜਿੰਨੇ ਵੀ ਪੈਸੇ ਸੀਗੇ ਗੁਰਜੀ ਵਰਾ ਨੇ ਆਈ ਗਾਟ एवरीथिंग ਵਟਐਵਰ ਆਈ ਗੈਟ हां जी भाई गुरु जी का खालसा भाई गुरु जी की फतेह मेरा नाम जस्लीन कौर है मैं कनाडा तो आई सी दर्शन करने आई थी दरबार साहिब रात थी 1:00 बजे दरबार साहिब ਦੇ ਅੰਦਰ ਆ ਗਏ ਸੀ ਬਹੁਤ ਸੋਹਣਾ ਨਜ਼ਾਰਾ ਸੀ ਬਾਬਾ ਜੀ ਦਾ ਪ੍ਰਕਾਸ਼ ਹੋਇਆ ਸੀ 4:30 ਵਜੇ ਦੇ ਕਰੀਬ ਤੇ ਅਸੀਂ ਮੱਥਾ ਟੇਕ ਕੇ ਥੱਲੇ ਆਏ 4:30 ਤੋਂ 5:30 ਦੇ ਵਿੱਚ ਮੈਂ ਉਧਰ ਉਦੀ ਪਿੰਨੀਆਂ ਦਾ ਪ੍ਰਸ਼ਾਦ ਲੈਣ ਵਾਸਤੇ ਗਈ ਤੇ ਮੈਨੂੰ ਲੱਗਦਾ ਮੈਂ ਉੱਥੇ ਹੀ ਗਲਤੀ ਨਾਲ ਆਪਣਾ ਪਰਸ ਛੋੜ ਆਈ ਪਤਾ ਬਨ ਨੂੰ ਲੱਗ ਰਤੀ ਲੱਗਿਆ ਸੀ ਪਰ ਮੈਨੂੰ ਪੂਰਾ ਬਿਲੀਵ ਸੀ ਗੁਰੂ ਘਰ ਹੈ ਕੁਝ ਰੋਂਗ ਨਹੀਂ ਹੋਣ ਵਾਲਾ ਸੋ ਮੈਂ ਸیرے ਹੁਣ ਆਈਆਂ 11 ਵਜੇ ਵੀ ਮੈਂ ਆਈਆਂ ਮੈਂ ਲਬਰੀ ਸੀ ਜਿੱਥੇ ਮੈਨੂੰ ਲੱਗਦਾ ਸੀ ਮੇਰਾ ਡਾਊਟ ਸੀ ਜਿੱਥੇ ਮੇਰਾ ਹੋਏਗਾ ਅੰਪਰਸ ਉਧਰ ਉਹਦੀ ਫਿਰ ਮੈਂ ਪੁੱਛਿਆ ਉਹਨਾਂ ਨੇ ਮੈਨੂੰ ਦੱਸਿਆ ਕਿ ਰੂਮ ਨੰਬਰ 50 ਵਿੱਚ ਇਹ ਜਿਹੜਾ ਸਿਕਿਉਰਿਟੀ ਰੂਮ ਹੈ ਥਿਸ ਇਜ਼ ਸੋ ਅਮੇਜ਼ਿੰਗ ਬਹੁਤ ਵਧੀਆ ਸੇਵਾ ਕਰ ਰਹੇ ਨੇ ਵੀਰ ਜੀ ਵਰੀ ਇੱਥੇ ਮੈਂ ਤੇ ਆ ਕੇ ਥੋੜੀ ਜਿਹੀ ਨਿਸ਼ਾਨੀ ਦੱਸੀ ਉਹਨਾਂ ਨੇ ਪੂਰਾ ਵੈਰੀਫਾਈਡ ਕਰਕੇ ਮੈਨੂੰ ਮੇਰਾ ਪਰਸ ਮੇਰੀ ਪੂਰੀ ਬਿਲੋਂਗਿੰਗਸ ਨਾਲ ਦਿੱਤਾ so it's very secure place je taadi koi cheez gumdi vi a ya thanu lagda chalega kithe ni janda they a very good team they are working so hard for that and i'm really thankful to all of them waheguru ji ka khalsa waheguru ji ki fateh